ਹਾਂਜੀ, ਗਰਮੀ ਵਿੱਚ ਦੁੱਧ ਬਹੁਤ ਮਹਿੰਗਾ ਮਿਲਦਾ ਹੈ, ਉੱਤੋਂ ਇਹ ਖਰਾਬ ਹੋ ਜਾਂਦਾ। ਗਰਮੀ ਇੰਨੀ ਜ਼ਿਆਦਾ ਪੈਂਦੀ ਆ, ਹਨਾ, ਜੇ ਆਪਾਂ ਉਬਾਲਾ ਵੀ ਦਵਾਉਂਦੇ ਹਾਂ ਫਿਰ ਵੀ ਖਰਾਬ ਹੋ ਜਾਂਦਾ। ਤੁਹਾਨੂੰ ਬਹੁਤ ਹੀ ਆਸਾਨ ਤੇ ਸੌਖਾ ਤਰੀਕਾ ਦੱਸਦਾਂ ਜਿਹਦੇ ਨਾਲ ਤੁਹਾਡਾ ਦੁੱਧ ਬਿਲਕੁਲ ਨਹੀਂ ਖਰਾਬ ਹੋਊਗਾ, ਨਾ ਫਟੂਗਾ, ਨਾ ਜੰਮੂਗਾ ਤੇ ਤੁਹਾਨੂੰ ਚਾਹ ਲਈ ਮੁਸ਼ਕਿਲ ਬਿਲਕੁਲ ਨਹੀਂ ਆਉਣਗੀ। ਬਹੁਤ ਹੀ ਆਸਾਨ ਜਿਹੇ ਤਰੀਕੇ ਆ, ਤੁਸੀਂ ਐਂਡ ਤੱਕ ਵੀਡੀਓ ਦੇਖਣੇ, ਫਿਰ ਤੁਹਾਨੂੰ ਪਤਾ ਲੱਗਣਾ ਕੀ ਤਰੀਕੇ ਆ। ਆਜੋ ਤੁਹਾਨੂੰ ਦਿਖਾਈਏ ਆਪਾਂ ਦੁੱਧ ਕਿਵੇਂ ਸਾਂਭ ਕੇ ਰੱਖ ਸਕਦੇ ਹਾਂ। ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਆਪਣੇ ਚੈਨਲ ਤੇ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ। ਇਹ ਵੀਡੀਓ ਬਹੁਤ ਜ਼ਿਆਦਾ ਕੰਮ ਦੀ ਹੈ, ਰਸੋਈ ਦੇ ਰਿਲੇਟਡ ਹੀ ਹੈ ਨਾ, ਕਿਉਂਕਿ ਤੁਹਾਨੂੰ ਪਤਾ ਰਸੋਈ ਦੇ ਵਿੱਚ ਇਹ ਚੀਜ਼ ਦੀ ਸਭ ਨਾਲੋਂ ਵੱਧ ਜ਼ਰੂਰਤ ਪੈਂਦੀ ਹੈ, ਕਿਉਂਕਿ ਲਿਆਉਣੀ ਵੀ ਆਪਾਂ ਨੂੰ ਮੁੱਲ ਪੈਂਦੀ ਹੈ। ਸ਼ਹਿਰਾਂ ਵਿੱਚ, ਪਿੰਡਾਂ ਵਿੱਚ ਵੀ ਹੁਣ ਤਾਂ ਬਹੁਤ ਜ਼ਿਆਦਾ ਮੁੱਲ ਹੀ ਲਿਆਉਂਦੇ ਆ, ਕਿਸੇ ਕਿਸੇ ਦੇ ਘਰੇ ਹੁੰਦੀ ਹੈ ਇਹ ਚੀਜ਼, ਠੀਕ ਹੈ ਕਿ ਨਹੀਂ? ਉਹ ਆਪਾਂ ਇੱਥੋਂ ਦਾ ਸ਼ੇਅਰ ਕਰਨ ਲੱਗੇ ਉਹ ਚੀਜ਼ ਕੀ ਆ। ਉਹ ਚੀਜ਼ ਹੈਗੀ ਦੁੱਧ, ਠੀਕ ਹੈ। ਦੁੱਧ ਆਪਾਂ ਮੁੱਲ ਲਿਆਉਂਦੇ ਆ ਕਿਉਂਕਿ ਘਰਾਂ 'ਚ ਪਸ਼ੂ ਨਹੀਂ ਰੱਖੇ ਹੁੰਦੇ, ਪਰ ਦੁੱਧ ਜਿਹੜਾ ਮੁੱਲ ਲਿਆਉਂਦੇ ਫਟ ਜਾਂਦਾ। ਗਰਮੀ ਹੁੰਦੀ ਜ਼ਿਆਦਾ ਤੇ ਉਹਦਾ ਉਬਾਲਾ ਦਵਾਉਣ ਦਾ ਚੇਤਾ ਭੁੱਲ ਜਾਂਦਾ, ਕਿਵੇਂ ਉਬਾਲਾ ਦਵਾਉਂਦੇ ਆ ਤੇ ਫਿਰ ਵੀ ਫਟ ਜਾਂਦਾ, ਹਨਾ। ਤੇ ਉਹ ਮੈਂ ਤਰੀਕੇ ਦੱਸਦਾ ਜਿਹਦੇ ਨਾਲ ਆਪਣਾ ਦੁੱਧ ਭਾਵੇਂ ਤੁਸੀਂ ਸੱਤ ਦਿਨ ਰੱਖ ਲਓ, ਅੱਠ ਦਿਨ ਰੱਖ ਲਓ, ਤੁਹਾਡਾ ਦੁੱਧ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਉਹ ਤੁਹਾਨੂੰ ਇਹ ਤਰੀਕੇ ਦੱਸਣ ਲੱਗੇ, ਆਜੋ। ਹਾਂਜੀ, ਆਪਾਂ ਗਰਮੀਆਂ ਵਿੱਚ ਦੁੱਧ ਹਨਾ ਜਿਹੜਾ ਆਪਣਾ ਬਹੁਤ ਛੇਤੀ ਖਰਾਬ ਹੋ ਜਾਂਦਾ। ਆਪਾਂ ਉਬਾਲਾ ਵੀ ਦਵਾਉਂਦੇ ਹਾਂ ਤਿੰਨ ਤੋਂ ਚਾਰ ਵਾਰੀ, ਹਨਾ, ਉਬਾਲਾ ਦਵਾ ਕੇ ਰੱਖਦੇ ਹਾਂ, ਫਿਰ ਵੀ ਖਰਾਬ ਹੋ ਜਾਂਦਾ। ਉਹਦਾ ਕਾਰਨ ਕੀ ਆ, ਠੀਕ ਹੈ ਕਿ ਨਹੀਂ? ਕਿ ਦੁੱਧ ਹੁਣ ਹਰ ਘਰ ਵਿੱਚ ਆਪਾਂ ਮੁੱਲ ਲਿਆਉਂਦੇ, ਜਦੋਂ ਕਿਤੇ ਜਾਣਾ ਹੁੰਦਾ ਦੁੱਧ ਆਪਣਾ ਬਚਿਆ ਪਿਆ ਹੁੰਦਾ, ਆਉਂਦਿਆਂ ਨੂੰ ਉਹ ਖਰਾਬ ਹੋ ਜਾਂਦਾ, ਫਿਰ ਉਹ ਕਿਸੇ ਕੰਮ ਦਾ ਦੁੱਧ ਨਹੀਂ ਰਹਿੰਦਾ ਗਾ। ਇਸ ਕਰਕੇ ਆਪਾਂ ਨੂੰ ਨਵੇਂ ਤਰੀਕੇ ਦੱਸਣ ਲੱਗੇ ਜਿਹਦੇ ਨਾਲ ਤੁਹਾਡਾ ਦੁੱਧ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਪਹਿਲਾ ਤਰੀਕਾ ਇਹ ਹੈ, ਤੁਸੀਂ ਦੁੱਧ ਨੂੰ ਤਿੰਨ ਤੋਂ ਚਾਰ ਵਾਰੀ ਉਬਾਲਾ ਦਵਾਉਣਾ। ਉਬਾਲਾ ਦਵਾ ਕੇ ਰੂਮ ਟੈਂਪਰੇਚਰ 'ਤੇ ਸਿਰਫ ਥੋੜ੍ਹਾ ਟਾਈਮ ਹੀ ਠੰਡਾ ਕਰਨਾ ਤਾਂ ਕਿ ਉਹਦੇ ਵਿੱਚ ਬੈਕਟੀਰੀਆ ਨਾ ਪੈਦਾ ਹੋਣ। ਤੁਸੀਂ ਉਹਨੂੰ ਫਰਿੱਜ ਵਿੱਚ ਹੀ ਲਾ ਦੇਣਾ। ਜਿਹੜਾ ਫਰਿੱਜ ਦੀ ਠੰਡਕ ਨਾਲ ਠੰਡਾ ਹੋਣਾ ਦੁੱਧ ਨੇ, ਤੁਹਾਡਾ ਦੁੱਧ ਬਿਲਕੁਲ ਵੀ ਖਰਾਬ ਨਹੀਂ ਹੋਣਾ। ਇੱਕ ਤਰੀਕਾ ਤਾਂ ਇਹ ਆ। ਨੰਬਰ ਦੋ ਤਰੀਕੇ, ਦੁੱਧ ਨੂੰ ਤੁਸੀਂ ਉਬਾਲਾ ਦਵਾ ਕੇ ਉਹਦੇ ਵਿੱਚ ਥੋੜ੍ਹੇ ਸਾਰੇ ਬਰਫ਼ ਦੇ ਟੁਕੜੇ ਪਾ ਦੇਣੇ ਆ। ਬਰਫ਼ ਤਾਂ ਹਰ ਘਰ ਵਿੱਚ ਹੁੰਦੀ ਆ। ਬਰਫ਼ ਦੇ ਟੁਕੜੇ ਵਿਚਾਲੇ ਸੱਟ ਦੇਣੇ ਆ, ਦੁੱਧ ਛੇਤੀ ਠੰਡਾ ਹੋ ਜਾਊ, ਤੁਸੀਂ ਫਰਿੱਜ 'ਚ ਲਾ ਦੇਣਾ। ਜਿਹੜਾ ਰੂਮ ਟੈਂਪਰੇਚਰ 'ਤੇ ਦੁੱਧ ਨੂੰ ਠੰਡਾ ਕਰਦੇ ਆ, ਉਹਨਾਂ ਨਾਲ ਬੈਕਟੀਰੀਆ ਪੈਦਾ ਹੋ ਜਾਂਦੇ, ਹੋਰ ਜਰਮਸ ਪੈਦਾ ਹੋ ਜਾਂਦੇ, ਜਿਹਨਾਂ ਦੁੱਧ ਉਹ ਫਟ ਫਟਣ ਲੱਗ ਜਾਣਗੇ, ਖਰਾਬ ਹੋ ਜਾਂਦਾ, ਜੰਮ ਜਾਂਦਾ ਏ, ਠੀਕ ਹੈ ਕਿ ਨਹੀਂ? ਤੇ ਆਪਾਂ ਅਗਲਾ ਤਰੀਕਾ ਦੱਸਣ ਲੱਗੇ ਆ। ਤੇ ਜੇ ਤੁਸੀਂ ਜਾਂ ਹੋਰ ਇਹ ਤਰੀਕਾ ਵੀ ਤੁਸੀਂ ਦੁੱਧ ਜਮ੍ਹਾਂ ਹੀ ਨਾ ਆਪਣਾ ਬਿਲਕੁਲ ਵੀ ਸੱਤ ਅੱਠ ਦਿਨ ਦਾ ਬਿਲਕੁਲ ਹੀ ਨਾ ਖਰਾਬ ਹੋਵੇ, ਉਹਦੇ ਲਈ ਤੁਸੀਂ ਕੀ ਲੈਣਾ? ਹਰ ਘਰ ਵਿੱਚ ਇਹ ਚੀਜ਼ ਹੁੰਦੀ ਆ, ਠੀਕ ਹੈ ਕਿ ਨਹੀਂ? ਉਹਦੇ ਲਈ ਤੁਸੀਂ ਕੀ ਲੈਣਾ? ਮਿੱਠਾ ਸੋਡਾ, ਕਿਉਂਕਿ ਇਹ ਹਰ ਘਰ ਵਿੱਚ ਹੁੰਦਾ ਏ। ਮਿੱਠਾ ਸੋਡਾ ਥੋੜ੍ਹਾ ਜਿਹਾ ਤੁਸੀਂ ਦੁੱਧ ਵਿੱਚ, ਜੇ ਤੁਸੀਂ ਦੁੱਧ ਗੈਸ 'ਤੇ ਤੱਤਾ ਧਰਿਆ ਜਾਂ ਤੁਹਾਡੇ ਕੋਲ ਠੰਡਾ ਦੁੱਧ ਆ, ਉਹਦੇ ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਕੇ ਇਸ ਚੀਜ਼ ਨੂੰ ਹਿਲਾ ਦੇਣਾ, ਸਵਾਰ ਕੇ ਹਿਲਾ ਕੇ ਤੁਸੀਂ ਦੁੱਧ ਨੂੰ ਫਰਿੱਜ ਵਿੱਚ ਰੱਖ ਦਿਓ, ਜਿੱਥੇ ਮਰਜ਼ੀ ਜਾਓ, ਤੁਹਾਡਾ ਦੁੱਧ ਬਿਲਕੁਲ ਨਹੀਂ ਖਰਾਬ ਹੋਊਗਾ। ਸਵਾਰ ਕੇ ਹਿਲਾ ਦੇਣਾ ਤੇ ਤੁਹਾਡਾ ਦੁੱਧ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਇਹ ਤਰੀਕੇ ਤੁਸੀਂ ਜ਼ਰੂਰ ਅਜ਼ਮਾਓ। ਤੇ ਤੁਸੀਂ ਜ਼ਿਆਦਾਤਰ ਦੁੱਧ ਰੂਮ ਟੈਂਪਰੇਚਰ ਤੇ ਠੰਡਾ ਨਾ ਕਰੋ। ਦੁੱਧ ਤੁਸੀਂ ਜਾਂ ਏਸੀ ਵਾਲਾ ਕਮਰਾ ਠੰਡਾ ਹੁੰਦਾ, ਉੱਥੇ ਠੰਡਾ ਕਰਨ ਲਈ ਰੱਖੋ ਦੁੱਧ ਜੇ ਤੁਸੀਂ ਉਬਾਲਿਆ, ਤਾਂ ਕਿ ਉਹ ਠੰਡਾ ਕਮਰੇ ਵਿੱਚ ਦੁੱਧ ਠੰਡਾ ਹੋਊਗਾ ਤਾਂ ਤੁਹਾਡਾ ਦੁੱਧ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਜੇ ਤੁਹਾਨੂੰ ਮੇਰੇ ਟ੍ਰਿਕਾਂ ਤਰੀਕੇ ਵਧੀਆ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.